ਵਾਰਿਸ ਸ਼ਾਹ ਨਾ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਮੈਨੂੰ ਬਹੁਤ ਵਾਰੀ ਇਹ ਚੀਜ਼ ਜਿਹੜੀ ਆ ਉਹ ਦਿਲ ਨੂੰ ਟੁੰਬਦੀ ਵੀ ਆ ਔਰ ਇਹਦੇ 'ਤੇ ਵਿਚਾਰ ਕਰਨ ਲਈ ਵੀ ਕਈ ਵਾਰੀ ਅਸੀਂ ਸਾਰੇ ਮਜਬੂਰ ਹੋ ਜਾਂਦੇ ਹਾਂ ਕਿ ਜਿਨ੍ਹਾਂ ਨੂੰ ਜੋ ਆਦਤਾਂ ਪੈ ਜਾਂਦੀਆਂ ਨੇ, ਉਹ ਕਦੇ ਵੀ ਖਤਮ ਨਹੀਂ ਹੁੰਦੀਆਂ। ਵਧੇਰੇ ਕਰਕੇ ਬਹੁਤ ਵਾਰ ਅਸੀਂ ਕੁਛ ਇੱਕ ਆਦਤਾਂ ਬਦਲ ਲੈਂਦੇ ਹਾਂ ਪਰਿਵਾਰ ਦੇ ਲਈ ਜਾਂ ਕਿਸੇ ਦੇ ਲਈ, ਜਾਂ ਕੋਈ ਇਹੋ ਜਿਹਾ ਸਿਸਟਮ ਹੁੰਦਾ, ਉਹਦੇ ਵਿੱਚ ਸਾਨੂੰ ਬਦਲਣੀਆਂ ਪੈਂਦੀਆਂ ਨੇ। ਪਰ ਜੇ ਅਸੀਂ ਇਸ ਵੇਲੇ ਦੇਖੀਏ, ਸਿਸਟਮ ਜਿਹੜਾ ਹੈ ਸਾਡਾ, ਉਹਦੇ ਵਿੱਚ ਰਿਸ਼ਵਤ, ਭ੍ਰਿਸ਼ਟਾਚਾਰ ਜਿਹੜਾ ਉਹ ਇੰਨਾ ਜ਼ਿਆਦਾ ਵੱਧ ਗਿਆ ਕਿ ਅਸੀਂ ਲੱਖ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਜਿਹੜਾ ਹੈ ਉਹ ਇਹਦੇ 'ਤੇ ਸਰਕਾਰਾਂ ਕਾਬੂ ਨਹੀਂ ਪਾ ਕਾਮਯਾਬ ਨਹੀਂ ਹੋ ਰਹੀਆਂ, ਜਾਂ ਜਿਹੜੇ ਲੋਕ ਨੇ ਉਹਨਾਂ ਦੇ ਹੱਡਾਂ ਦੇ ਵਿੱਚ ਵੀ ਜਿਹੜੀ ਹੈ ਰਿਸ਼ਵਤ ਉਹ ਚੰਗੀ ਤਰ੍ਹਾਂ ਮਿਲ ਗਈ। ਅਸੀਂ ਵੀ ਨਹੀਂ ਹਟਦੇ ਔਰ ਜਿਹੜੇ ਲੈ ਰਹੇ ਨੇ ਉਹ ਵੀ ਨਹੀਂ ਹਟਦੇ, ਕਿਉਂਕਿ ਜਿਹੜਾ ਗਲਤ ਕੰਮ ਕਰਾਉਣ ਵਾਲਾ ਹੈ, ਉਹਨੇ ਕਰੋੜਾਂ ਦਾ ਜੇ ਫਾਇਦਾ ਲੈਣਾ ਤਾਂ ਉਹਨੂੰ ਕੁਛ ਹਜ਼ਾਰ ਜਾਂ ਲੱਖਾਂ ਰੁਪਏ ਰਿਸ਼ਵਤ ਦੇਣੇ ਉਹ ਸੌਖੇ ਲੱਗਦੇ ਨੇ। ਜਿਹੜੇ ਆਮ ਲੋਕ ਨੇ ਉਹਨਾਂ ਵਾਸਤੇ ਕਈ ਵਾਰੀ ਇਹ ਸਮੱਸਿਆਵਾਂ ਵੀ ਖੜ੍ਹੀਆਂ ਹੋ ਜਾਂਦੀਆਂ ਨੇ, ਕਿਉਂਕਿ ਕੰਮ ਹੁੰਦੇ ਨਹੀਂ ਔਰ ਰਿਸ਼ਵਤ ਜਿਹੜੀ ਹੈ ਕਈ ਵਾਰੀ ਦੇਣੀ ਬਹੁਤ ਔਖੀ ਲੱਗਦੀ ਹੈ। ਇਹ ਵੀ ਇੱਕ ਕੌੜਾ ਸੱਚ ਹੈਗਾ। ਪਰ ਇਹ ਸ਼ੁਰੂ ਕਿੱਥੋਂ ਹੁੰਦੀ ਆ? ਜਦੋਂ ਇਲੈਕਸ਼ਨਾਂ ਹੁੰਦੀਆਂ ਨਾ, ਤਾਂ ਉਦੋਂ ਜਦੋਂ ਕੋਈ ਸਾਨੂੰ ਕੋਈ ਚੀਜ਼ ਦਿੰਦਾ, ਕੋਈ ਤੋਹਫਾ ਦਿੰਦਾ, ਕੋਈ ਪੈਸੇ ਦਿੰਦਾ, ਕੋਈ ਸੌਫਟ ਡਰਿੰਕ ਦਿੰਦਾ, ਕੋਈ ਡਰਿੰਕ ਦੀ ਬੋਤਲ, ਦਾਰੂ ਦੀ ਬੋਤਲ ਦਿੰਦਾ, ਤੇ ਉਦੋਂ ਤੋਂ ਅਸੀਂ ਉਹ ਜਿਹੜਾ ਬੀਜ ਹੈ ਰਿਸ਼ਵਤ ਦਾ, ਉਹ ਲਗਾ ਲੈਂਦੇ ਹਾਂ। ਔਰ ਮੈਂ ਕਈ ਵਾਰੀ ਕਹਿੰਦੀ ਹੁੰਦੀ ਹਾਂ ਕਿ ਕੁਦਰਤ ਨੇ ਜਿਨ੍ਹਾਂ ਨੂੰ ਕੁਰਸੀਆਂ ਨਵਾਜ਼ੀਆਂ ਨੇ, ਵੱਡੀਆਂ ਕੁਰਸੀਆਂ ਨਵਾਜ਼ੀਆਂ ਨੇ, ਵੱਡੇ ਅਹੁਦੇ ਨਿਵਾਜ਼ੇ ਨੇ, ਉਹਨਾਂ ਦਾ ਜਦੋਂ ਜ਼ਮੀਰ ਮਰਦਾ ਹੈ ਨਾ, ਤੇ ਸਟੇਟ ਦਾ ਔਰ ਸਮਾਜ ਦਾ ਜਿਹੜਾ ਹੈ ਉਹ ਨੁਕਸਾਨ ਬਹੁਤ ਹੁੰਦਾ ਹੈ। ਕੁਦਰਤ ਕਦੇ ਇਵੇਂ ਨਹੀਂ ਕਰਦੀ ਕਿ ਜਿਹੜਾ ਗਲਤ ਕਰਦਾ, ਆਮ ਲੋਕਾਂ ਨੂੰ ਤੰਗ ਕਰਦਾ, ਜਾਂ ਆਪਣੇ ਅਹੁਦਿਆਂ ਦੀ ਜਾਂ ਆਪਣੀ ਸ਼ਕਤੀ ਦੀ ਜਾਂ ਆਪਣੇ ਪੈਸੇ ਦੀ ਦੁਰਵਰਤੋਂ ਕਰਕੇ ਔਰ ਉਹਦੇ ਨਾਲ ਲੋਕਾਂ ਨੂੰ ਤੰਗ ਕਰਦਾ, ਕੁਦਰਤ ਉਹਦਾ ਜ਼ਰੂਰ ਫਲ ਉਹਨੂੰ ਦਿੰਦੀ ਆ, ਉਹ ਫੈਸਲਾ ਜ਼ਰੂਰ ਦਿੰਦੀ ਆ। ਔਰ ਇਹ ਵੀ ਸੱਚ ਹੈ ਕਿ ਜਦੋਂ ਉਹ ਅਜਿਹਾ ਕਰਨ ਲੱਗਦਾ ਨਾ, ਉਹਨੂੰ ਇੱਕਦਮ ਫੈਸਲਾ ਕੁਦਰਤ ਨਹੀਂ ਸੁਣਾਏਗੀ, ਉਹਨੂੰ ਇੱਕਦਮ ਸਜ਼ਾ ਵੀ ਨਹੀਂ ਦੇਗੀ, ਉਹਨੂੰ ਹੰਕਾਰ ਦੇ ਵਿੱਚ ਉਸ ਪੀਕ 'ਤੇ ਲੈ ਕੇ ਜਾਂਦੀ ਆ ਔਰ ਉਸ ਪੀਕ ਤੋਂ ਫਿਰ ਉਹ ਉਚਾਈ ਤੋਂ, ਸਿਖਰ ਤੋਂ ਉਹਨੂੰ ਹੇਠਾਂ ਸੁੱਟਦੀ ਆ।
ਕਿਉਂਕਿ ਉਹਦਾ ਇੱਕ ਵਕਤ ਹੁੰਦਾ ਜਦੋਂ ਉਹਨੇ ਸਾਰਾ ਕੁਛ ਕਰਨਾ ਹੁੰਦਾ, ਕੁਦਰਤ ਉਹਦੇ ਕੋਲੋਂ ਕਰਵਾਉਂਦੀ ਆ ਜਾਂ ਉਹਦਾ ਉਹ ਵਕਤ ਹੁੰਦਾ ਆ। ਕਈ ਵਾਰ ਕਹਿੰਦੇ ਹੁੰਦੇ ਨੇ ਕਿ ਕਈਆਂ ਦਾ ਵਕਤ ਹੁੰਦਾ ਆ ਤੇ ਉਹਦਾ ਭੁੱਜਾ ਦਾਣਾ ਵੀ ਜਿਹੜਾ ਹੈ ਉਹ ਉੱਗ ਪੈਂਦਾ। ਤੇ ਜੇ ਕਿਸੇ ਦਾ ਜਦੋਂ ਮਾੜਾ ਵਕਤ ਕੁਦਰਤ ਵੱਲੋਂ ਆ ਜਾਂਦਾ, ਉਹ ਚੰਗਾ ਵਕਤ ਖਤਮ ਹੋ ਜਾਂਦਾ, ਤੇ ਫਿਰ ਮਾੜਾ ਵਕਤ ਵੀ ਆਉਣਾ ਹੁੰਦਾ। ਤੇ ਫਿਰ ਕਹਿੰਦੇ ਨੇ ਕਿ ਊਠ ਤੇ ਬੈਠੇ ਨੂੰ ਵੀ ਕੁੱਤਾ ਕੱਟ ਜਾਂਦਾ ਹੈ। ਸੋ ਜੇ ਤੁਹਾਡਾ ਕੋਈ ਕੁਦਰਤ ਨੇ ਤੁਹਾਡੇ ਤੇ ਰਹਿਮਤਾਂ ਕੀਤੀਆਂ, ਤੁਹਾਨੂੰ ਕੁਰਸੀਆਂ ਨਵਾਜ਼ੀਆਂ, ਤੇ ਆਪਣੀ ਜ਼ਮੀਰ ਜਿਹੜੀ ਹੈ ਉਹਨੂੰ ਜਿਉਂਦਾ ਜ਼ਰੂਰ ਰੱਖੋ, ਕਿਉਂਕਿ ਕੁਦਰਤ ਨੇ ਫਲ ਦੇਣਾ। ਤੁਸੀਂ ਆਦਮੀ ਨੂੰ ਲੁੱਟ ਸਕਦੇ ਹੋ, ਆਦਮੀ ਨੂੰ ਕੁੱਟ ਸਕਦੇ ਹੋ, ਆਦਮੀ ਨੂੰ ਫਸਾ ਸਕਦੇ ਹੋ, ਆਦਮੀ ਦੇ ਉੱਤੇ ਕੋਈ ਅੱਤਿਆਚਾਰ ਕਰ ਸਕਦੇ ਹੋ, ਤੇ ਉਹਦਾ ਜਿਹੜਾ ਫਲ ਹੈ ਉਹ ਕੁਦਰਤ ਨੇ ਦੇਣਾ। ਕਈ ਵਾਰੀ ਬੰਦਾ ਤਾਂ ਉਸ ਸ਼ਕਤੀਸ਼ਾਲੀ ਬੰਦੇ ਨੂੰ ਕੁਛ ਨਹੀਂ ਕਰ ਸਕਦਾ, ਉਹਦਾ ਨੁਕਸਾਨ ਨਹੀਂ ਕਰ ਸਕਦਾ, ਪਰ ਜਦੋਂ ਉਹ ਬੰਦਾ ਜਿਹੜਾ ਹੈ ਉਹ ਸਾਰਾ ਕੁਛ ਸਹਿਣ ਕਰ ਰਿਹਾ, ਕੁਦਰਤ ਦੇਖ ਰਹੀ ਹੁੰਦੀ ਆ ਉਹਦੀ ਥਾਂ ਤੇ, ਫਿਰ ਕੁਦਰਤ ਜਿਹੜੀ ਹੈ ਉਹ ਫੈਸਲਾ ਦਿੰਦੀ, ਉਹ ਸਜ਼ਾਵਾਂ ਦਿੰਦੀ ਆ। ਸੋ ਜੇ ਤੁਹਾਡੀਆਂ ਜਿਹੜੀਆਂ ਆਦਤਾਂ ਬਣੀਆਂ ਹੋਈਆਂ, ਕੋਸ਼ਿਸ਼ ਕਰੋ ਕਿ ਕੋਈ ਇੱਕ ਅੱਧੀ ਬਦਲ ਲਓ, ਸਮਾਜ ਲਈ ਕੋਈ ਚੰਗਾ ਕੰਮ ਹੋ ਜਾਵੇ, ਲੋਕਾਂ ਨੂੰ ਜਿਹੜਾ ਹੈ ਉਹ ਤੰਗ ਨਾ ਕਰੋ, ਕਿਉਂਕਿ ਚੰਮ ਦੀਆਂ ਜੁੱਤੀਆਂ ਹਮੇਸ਼ਾ ਨਹੀਂ ਚੱਲਦੀਆਂ, ਚੰਗਾ ਵਕਤ ਕਿਸੇ ਦਾ ਹਮੇਸ਼ਾ ਨਹੀਂ ਰਹਿੰਦਾ ਤੇ ਕਿਸੇ ਦਾ ਮਾੜਾ ਵਕਤ ਵੀ ਹਮੇਸ਼ਾ ਨਹੀਂ ਰਹਿੰਦਾ। ਕੁਦਰਤ ਜਿਹੜੀ ਹੈ ਉਹਨੇ ਬੈਲੈਂਸ ਕਰਨਾ ਹੈ, ਔਰ ਕੁਦਰਤ ਜਦੋਂ ਫੈਸਲੇ ਦਿੰਦੀ ਹੈ, ਉਹ ਐਸੀ ਮੱਤ ਮਾਰਦੀ ਆ, ਉਹ ਚਪੇੜ ਨਹੀਂ ਮਾਰਦੀ, ਫਿਰ ਉਹ ਮੱਤ ਮਾਰਦੀ ਆ। ਔਰ ਹੰਕਾਰ ਜਿਹੜਾ ਹੈ ਉਹ ਇਹ ਮੱਤ ਮਾਰੀ ਹੋਈ ਦਾ ਹੀ ਅਗਲਾ ਇੱਕ ਰੂਪ ਹੁੰਦਾ ਆ। ਫਿਰ ਤੁਸੀਂ ਕਿਸੇ ਨੂੰ ਕੁਛ ਨਹੀਂ ਸਮਝਦੇ। ਔਰ ਫਿਰ ਸਿਆਣੇ ਕਹਿੰਦੇ ਹੁੰਦੇ ਨੇ ਕਿ ਫਿਰ ਜਦੋਂ ਬੰਦਾ ਹੰਕਾਰ 'ਚ ਆ ਜਾਵੇ ਤੇ ਕੁਰਸੀ ਦੀ ਗਰਮੀ ਜਾਂ ਅਹੁਦੇ ਦੀ ਗਰਮੀ ਜਾਂ ਪੈਸੇ ਦੀ ਗਰਮੀ ਉਹਨੂੰ ਤੰਗ ਕਰਦੀ ਹੋਵੇ, ਫਿਰ ਉਹ ਰੱਬ ਨੂੰ ਵੀ ਟੱਬ ਕਹਿਣ ਲੱਗ ਜਾਂਦਾ। ਤੇ ਜਦੋਂ ਉਹ ਰੱਬ ਨੂੰ ਟੱਬ ਕਹਿਣ ਲੱਗ ਜਾਵੇ, ਇਹਦਾ ਮਤਲਬ ਹੈ ਹੁਣ ਉਹਦਾ ਜਿਹੜਾ ਗ੍ਰਾਫ ਹੈ ਉਹ ਨੀਚੇ ਨੂੰ ਆਏਗਾ। ਕੁਦਰਤ ਉਹਨੂੰ ਸਬਕ ਜ਼ਰੂਰ ਸਿਖਾਏਗੀ। ਇਹ ਮਤ ਸੋਚੋ ਕਿ ਜੇ ਬੰਦਾ ਤੁਹਾਡੇ ਤੋਂ ਡਰਦਾ, ਕੁਛ ਨਹੀਂ ਬੋਲਦਾ ਤੇ ਉਹਦੇ ਨਾਲ ਕੋਈ ਨਹੀਂ ਖੜ੍ਹਾ, ਉਹਦੇ ਨਾਲ ਕੁਦਰਤ ਖੜ੍ਹੀ ਹੁੰਦੀ ਹੈ। ਧਿਆਨ ਦਿਓ ਜ਼ਰੂਰ ਔਰ ਇਹਦੇ ਤੇ ਵਿਚਾਰ ਜ਼ਰੂਰ ਕਰਿਓ। ਆਪਣੀ ਜ਼ਮੀਰ ਜ਼ਿੰਦਾ ਰੱਖੋ। ਕਿਸੇ ਗਰੀਬ ਨੂੰ, ਕਿਸੇ ਸ਼ਰੀਫ ਬੰਦੇ ਨੂੰ ਕਿਸੇ ਚੀਜ਼ ਦੀ ਧੌਂਸ ਨਾ ਦਿਓ, ਕਿਉਂਕਿ ਜਦੋਂ ਰੱਬ ਤੇ ਕੁਦਰਤ ਜਿਹਨੂੰ ਅਸੀਂ ਕਹਿੰਦੇ ਹਾਂ, ਜਦੋਂ ਉਹ ਆਪਣੀ ਆਈ ਤੇ ਆ ਜਾਂਦੀ ਹੈ ਨਾ, ਫਿਰ ਨਤੀਜੇ ਬਹੁਤ ਵੱਖਰੇ ਹੁੰਦੇ ਨੇ। Thank you, ਸ਼ੁਕਰੀਆ, ਮਿਹਰਬਾਨੀ।